ਸੋ ਹਾਂਜੀ, ਗੱਲ ਕਰਦੇ ਹਾਂ ਤਿੰਨੇ ਰਿਸਰਚ ਕੰਪਨੀਆਂ ਹਨਾ ਜਿਹੜੀਆਂ ਮੰਡੀਆਂ 'ਚ ਜਾਂਦੀਆਂ ਨੇ। ਸੋ ਉੱਥੇ ਪਈਆਂ ਢੇਰੀਆਂ ਦੇ ਜਿਹੜੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਵੀ ਤੁਹਾਡੇ ਕਿਹੜਾ ਬੀਜ ਸੀ ਜੀ, ਕੈ ਕੁਆਂਟਲ ਨਿਕਲਿਆ, ਪਿਛਲੇ ਸਾਲ ਕਿਹੜਾ ਸੀ ਤੇ ਅਗਲੇ ਸਾਲ ਲਈ ਤੁਸੀਂ ਕਿਹੜਾ ਲਾ ਰਹੇ ਹੋ। ਸੋ ਉੱਥੇ ਹਰ ਪ੍ਰਕਾਰ ਦਾ ਬੰਦਾ ਹੁੰਦਾ। ਸੋ ਕਿਸੇ ਦੀ ਫਸਲ ਗਿਰੀ ਹੁੰਦੀ ਆ, ਕਿਸੇ ਦੀ ਫਸਲ ਖੜ੍ਹੀ ਹੁੰਦੀ ਆ, ਤੇ ਉਹਦੇ ਮੁਤਾਬਕ ਤੁਹਾਨੂੰ ਸਾਰਾ ਜਿਹੜਾ ਇਸ ਵਾਰੀ 2025 ਤੇ ਕਣਕ ਦਾ ਝਾੜ ਦਾ ਤੁਹਾਨੂੰ ਦੱਸ ਦਿੰਦੇ ਆ, ਕਿਹੜਾ ਜ਼ਿਆਦਾ ਜ਼ਿਆਦਾ ਸੀਡ ਕਿਹੜੇ ਕਿਹੜੇ ਲੱਗੇ ਸੀ ਲੋਕਾਂ ਦੀ, ਜਿੱਦਾਂ ਜ਼ਿਆਦਾ ਸੀ। ਇਹ ਉਹਨਾਂ ਤੋਂ ਹੀ ਆਪਾਂ ਤਾਂ ਰਿਸਰਚ ਉਹਨਾਂ ਦੀ, ਮੈਂ ਤਾਂ ਪੜ੍ਹਿਆ ਜੀ ਪੇਜ ਦੇ ਉੱਤੇ ਉਹਨਾਂ ਦੇ ਆਪਦੇ ਪਾਏ ਹੋਏ ਸੀ। ਤੇ ਇੱਕ ਦੁਬਾਰੋਂ ਫੇਰ ਬਣਾਉਣਗੇ ਲਾਸਟ 'ਤੇ, ਜਦੋਂ ਮੰਡੀਆਂ ਖਤਮ ਹੋ ਜਾਂਦੀਆਂ ਨੇ, ਤੇ ਉਹਦੇ ਵੀ ਗੱਲ ਕਰਾਂਗੇ ਵੀ ਲਾਸਟ ਤੱਕ ਕਿੱਦਾਂ ਗਿਆ। ਤੇ ਪਹਿਲਾਂ ਗੱਲ ਹਨਾ ਹਿੰਦੋਸਤਾਨ ਟਾਈਮਸ ਦੀ ਤੇ ਟਾਈਮਸ ਆਫ ਇੰਡੀਆ ਤੇ ਰਿਸਰਚ ਗੇਟ, ਇਹੀ ਤਿੰਨੇ ਨੇ ਜਿਹੜੇ ਜ਼ਿਆਦਾ ਇਹਨਾਂ ਤੇ ਫਸਲਾਂ ਦੇ ਉੱਤੇ ਜਾਂਦੇ ਨੇ, ਗੱਲਬਾਤ ਕਰਦੇ ਨੇ ਜ਼ਿਆਦਾਤਰ। ਤੇ ਸਭ ਤੋਂ ਪਹਿਲਾਂ ਹਨਾ ਆਪਾਂ ਗੱਲ ਕਰਦੇ ਹਾਂ, ਦੱਸਿਆ ਗਿਆ ਸੀ ਉਹਨਾਂ ਦਾ DBW 222 wheat ਬਾਰੇ ਵੀ ਜਿਹੜੀ DBW 222 wheat ਆ, ਉਹ ਵੀ 30% ਏਰੀਆ ਸੀ ਜਿਹੜਾ, 25 ਤੋਂ 30% ਏਰੀਆ ਉਹਨਾਂ ਦੀ ਨੌਲੇਜ ਅਨੁਸਾਰ ਲੱਗਿਆ ਹੋਇਆ ਸੀ ਪੰਜਾਬ ਦੇ ਵਿੱਚ। ਤੇ ਜਿਹੜਾ ਉਹਦਾ ਝਾੜ ਆ, ਉਹਦਾ ਝਾੜ 3 ਕੁਆਂਟਲ 90 ਕਿੱਲੋ ਤੋਂ ਲੈ ਕੇ 4.5 ਕੁਆਂਟਲ ਤੱਕ ਦੱਸਿਆ ਗਿਆ ਵੀ ਜਿਹੜੀ 222 ਕਣਕ ਉਹ ਇੱਥੇ ਰਹੀ ਆ ਜੀ। ਲੋਕਾਂ ਦੀ ਐਵਰੇਜ ਉਹ ਆਪਦੇ ਆਪ ਫਿਰ ਕੱਢ ਕੇ ਬਣਾ ਲੈਂਦੇ ਨੇ ਹਨਾ, ਵੀ ਇੰਨੇ ਲੋਕ ਸੀ, ਇੰਨੇ ਆਹ ਸਾਨੂੰ ਕਿਹਾ। ਤੇ ਉਹ ਤੋਂ ਬਾਅਦ ਆ ਜਾਂਦੇ ਹਾਂ ਆਪਾਂ 187, 327 ਤੇ। ਤੇ ਇਹਨਾਂ ਦੋਨਾਂ ਦਾ ਉਹਨਾਂ ਨੇ ਇਕੱਠਾ ਬਣਾਇਆ ਵਾ ਸੀ ਵੀ 187 ਦਾ ਰਕਬਾ ਥੋੜ੍ਹਾ ਘੱਟ ਸੀ, 327 ਦਾ ਜਿਹੜਾ ਰਕਬਾ ਉਹ ਵੱਧ ਸੀ। 327 ਦਾ ਰਕਬਾ ਜਿਹੜਾ ਉਹ 35 ਤੋਂ ਲੈ ਕੇ 40% ਵਾਂਗ ਸੀ, 187 ਦਾ 10 ਤੋਂ ਲੈ ਕੇ 15 17 ਕੁ ਪਰਸੈਂਟ ਤੱਕ ਸੀ। ਤੇ ਇਹਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਵੀ 327 ਨਾਲੋਂ, ਚਲੋ ਉਹਦਾ ਏਰੀਆ ਵੀ ਘੱਟ ਸੀ 187 ਦਾ, ਉਹ 187 4.5 ਕੁਆਂਟਲ ਤੋਂ ਲੈ ਕੇ 5.5 ਕੁਆਂਟਲ ਦੇ ਵਿੱਚ ਵਿੱਚ ਰਹੀ ਆ, ਕਿਉਂਕਿ ਕਈਆਂ ਦੇ ਹੁਣ ਕਿਸੇ ਦੇ ਗਿਰ ਗਈ ਹੋਣੀ ਆ, ਗਿਰਨ ਨਾਲ ਥੋੜ੍ਹਾ ਫਰਕ ਪੈ ਜਾਂਦਾ। ਸੋ ਕਿਸੇ ਦੇ ਖੜ੍ਹੀ ਰਹਿ ਗਈ ਹੋਣੀ ਆ, ਜ਼ਮੀਨ ਥੋੜ੍ਹੀ ਵਧੀਆ ਹੋਊ, ਉੱਥੇ ਇਹ 5.5 ਕੁਆਂਟਲ ਤੱਕ ਚਲੀ ਗਈ ਆ। ਤੇ 327 ਆ ਜਿਹੜੀ, 327 4 ਕੁਆਂਟਲ 90 ਕਿੱਲੋ ਤੋਂ ਲੈ ਕੇ 5.5 ਕੁਆਂਟਲ ਤੱਕ ਦੱਸੀ ਗਈ ਆ। ਤੇ ਇਹਦਾ ਮਤਲਬ 327 ਇਹਨਾਂ ਨਾਲੋਂ ਥੋੜ੍ਹੀ ਵਧੀਆ ਰਹੀ ਆ। ਤੇ ਉਹ ਤੋਂ ਬਾਅਦ ਉਹਨਾਂ ਨੇ ਦੱਸਿਆ ਸੀ ਜੀ DBW 372 ਦਾ, ਤੇ ਉਹਦਾ ਦੱਸਿਆ ਗਿਆ ਵੀ ਜਿਹੜਾ ਏਰੀਆ ਸੀ ਉਹ 15 ਤੋਂ 18% ਤੱਕ ਹੀ ਲੱਗਿਆ ਸੀ।
ਤੇ ਉਹਦਾ ਜਿਹੜਾ ਝਾੜ ਆ ਉਹ ਮਤਲਬ ਅਸੀਂ ਸਾਡੇ ਖੁਦ ਵੀ ਸੀ, ਜਿੰਨੀ ਵੀ ਸੀ ਯਾਰ, ਸਾਡੇ ਪਿੰਡ ਵੀ ਲਵਾਈ ਵੀ ਸੀ ਆਪਾਂ ਨੇ ਤੇ ਆਪਦੇ ਵੀ ਸੀ। ਸੋ ਉਹ ਵਾਕਈ ਅਗਲੇ ਸਾਲ ਲਈ ਤੁਹਾਨੂੰ ਬੀਜ ਦੇਖੋ ਤੁਸੀਂ ਲੋਕਾਂ ਨੇ ਕਿੱਦਾਂ ਚੱਕਣਾ ਉਹਦਾ। ਤੇ ਉਹਦਾ ਜਿਹੜਾ ਝਾੜ ਆ ਉਹ 5 ਕੁਆਂਟਲ 15 ਕਿੱਲੋ ਤੋਂ ਲੈ ਕੇ 6, 6.25 ਕੁਆਂਟਲ ਤੱਕ ਦੱਸਿਆ ਗਿਆ ਲੋਕਾਂ ਦਾ। ਸੋ ਆਪਣੇ ਪਿੰਡ ਵੀ ਨਿਕਲੀ ਆ, 5.75 ਦੀ ਵੀ ਨਿਕਲੀ ਆ, 5.5 ਦੀਆਂ ਵੀ ਹੋਈਆਂ ਨੇ। ਯਾਨੀ 372 ਦੀ ਜਿਹੜੀ ਲਾਈ ਵੀ ਉਹ 5.5 ਕੁਆਂਟਲ ਤੋਂ ਉੱਤੇ ਉੱਤੇ ਹੀ ਰਹੀ ਆ, ਜਿਹਨੇ ਵੀ ਲਾਈ ਵੀ ਸੀ। ਤਾਂ ਇਹਦਾ ਮਤਲਬ ਉਹਨਾਂ ਨੂੰ 50 ਕਿੱਲੋ ਦਾ ਫਰਕ 372 ਪਾ ਗਈ ਆ। ਤੇ ਉਹਨਾਂ ਦੀ ਰਿਸਰਚ ਵੀ ਆਪਣੀ ਵੀ ਜਿੰਨੀ ਵੀ ਸੀ ਪਿੰਡ ਤੇ, ਹਨਾ। ਤੇ ਲਾਸਟ ਤੇ PBW 826, ਸੋ ਇਹਦਾ ਰਕਬਾ ਪੰਜਾਬ 'ਚ ਥੋੜ੍ਹਾ ਜ਼ਿਆਦਾ ਸੀ ਤੇ ਇਹ ਵੀ 4 ਕੁਆਂਟਲ 75 ਕਿੱਲੋ ਤੋਂ ਲੈ ਕੇ 5.5 ਕੁਆਂਟਲ ਤੱਕ ਉਹਨਾਂ ਦਾ ਦੱਸਿਆ ਗਿਆ ਵੀ ਜਿਹੜੀ 826 ਆ ਉਹ ਇੱਥੇ ਕੁ ਰਹੀ ਆ। ਲੋਕਾਂ ਦੀ ਦੱਸਣ ਅਨੁਸਾਰ ਵੀ ਜਿੱਦਾਂ ਉਹਨਾਂ ਨੇ ਦੱਸਿਆ, ਸਾਰਾ ਵੇਰਵਾ ਕੱਢਿਆ ਤੇ ਕੋਈ ਨਹੀਂ, ਹੋ ਸਕਦਾ ਇਹ ਅਖਬਾਰ ਦੇ ਵਿੱਚ ਵੀ ਆਵੇ, ਉਹਨਾਂ ਦੇ ਆਪਦਾ ਇੰਗਲਿਸ਼ ਟ੍ਰਿਬਿਊਨ 'ਚ ਉਹ ਪਾਉਂਦੇ ਰਹਿੰਦੇ ਨੇ, ਸੋ ਉੱਥੋਂ ਵੀ ਤੁਸੀਂ ਪੜ੍ਹ ਸਕਦੇ ਹੋ ਸਾਰਾ।